ਮਿੰਟੂ ਜੀ, ਵਾਰ-ਵਾਰ ਇਹਨਾਂ ਗੱਲਾਂ ਬਾਤਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਹੋਇਆ ਤੇ ਉਹਨਾਂ ਦੀ ਹੀ ਗੱਲ ਕਰ ਰਹੀ ਹੈ। ਉਹ ਕਹਿੰਦੇ ਕਿ NSA ਦੇ ਖਿਲਾਫ ਹੁਣ ਉਹਨਾਂ ਨੇ ਅੱਗੇ ਥੋੜੀ ਪਟੀਸ਼ਨ ਪਾਈ ਸੁਪਰੀਮ ਕੋਰਟ ਦੇ ਵਿੱਚ, ਤੇ ਕੋਈ ਫੈਸਲਾ ਆ ਸਕਦਾ ਜਾਂ ਫਿਰ ਇਸ ਤੇ ਜਿਹੜੀ ਸੁਣਵਾਈ 7 ਤਰੀਕ ਤੋਂ, ਸ਼ਾਇਦ ਕੱਲ੍ਹ ਤੋਂ, 7 ਅੱਜ ਜਾਂ ਕੱਲ੍ਹ ਹੈ?
ਆਰੰਭ ਹੋਵੇਗੀ, ਆਰੰਭ ਹੋਵੇਗੀ।
ਹਾਂਜੀ ਜੀ, ਤੇ ਉਹ ਕੋਈ ਉਹਦਾ ਕੋਈ ਫੈਸਲਾ ਆਉਂਦਾ ਤੇ ਉਹਦਾ ਵੀ ਫਿਰ ਪ੍ਰਭਾਵ ਪਏਗਾ 27 ਤੱਕ।
ਪ੍ਰਭਾਵ 27 ਤੱਕ ਤਾਂ ਦੇਖੋ ਗੱਲ ਇਹ ਆ ਕਿ ਉੱਤੇ ਚਲੋ ਹੁਣ ਅਦਾਲਤ ਦਾ ਫੈਸਲਾ ਕੀ ਆਉਂਦਾ ਉਹਦੇ ਤੇ ਆਪਾਂ ਨਹੀਂ ਜਾਂਦੇ, ਪਰ ਪ੍ਰਭਾਵ 27 ਚ ਤਾਂ ਦੇਖੋ ਇਹ ਆ ਕਿ ਮਤ ਭੁੱਲੋ ਕਿ ਇਹ ਸਾਰੀ ਜਿਮਨੀ ਚੋਣ ਜਦੋਂ ਹੋ ਗਈ, ਆਪਾਂ ਐਂਟਰ ਕਰਾਂਗੇ ਜਦੋਂ 26 ਦੇ ਵਿੱਚ, ਤਾਂ ਮੈਂ ਤੁਹਾਨੂੰ ਇੱਕ ਹੋਰ ਸੰਭਾਵਨਾ ਦਾ ਜ਼ਿਕਰ ਕੀਤਾ ਸੀ ਕਿ SGPC election ਆ ਸਕਦਾ ਹੈ।
ਹਾਂ, ਕਿੰਨਾ ਕੁ ਸਮਾਂ ਲੱਗ ਸਕਦਾ ਇਹ ਵੀ ਨਹੀਂ ਪਤਾ। ਜੀ ਬਿਲਕੁਲ।
ਜੇ ਉਹ ਆ ਜਾਂਦਾ, ਹੁਣ ਥੋੜਾ ਜਿਹਾ ਆਪਾਂ ਅੰਮ੍ਰਿਤਪਾਲ ਸਿੰਘ ਦਾ ਕੇਸ ਜਾਂ ਸੁਣਵਾਈ ਉਹਨੂੰ ਪਾਸੇ ਰੱਖ ਲਈਏ, ਉਸ ਦਰਮਿਆਨ SGPC election ਆ ਜਾਂਦਾ। ਫਰਜ਼ ਕਰੋ ਇਹ ਅਲਾਈਅੰਸ 'ਚ ਜਾਂਦੇ ਆ ਜਾਂ ਆਪਣਾ ਧੜਾ ਬਣਾ ਕੇ ਜਾਂਦੇ ਆ, ਤਾਂ ਉੱਥੇ ਸ਼ਾਨਦਾਰ ਪਰਫਾਰਮ ਕਰ ਜਾਂਦੇ ਆ।
ਜੀ।
ਚਲੋ ਕੌਣ ਜਿੱਤੇਗਾ ਕੌਣ ਹਾਰੇਗਾ ਉਸ ਚੀਜ਼ ਦੇ ਵਿੱਚ ਆਪਾਂ ਨਹੀਂ ਜਾਂਦੇ। ਤਾਂ ਗੱਲ ਇਹ ਆ ਕਿ ਫਿਰ ਇਹ ਹੋਏਗਾ ਕਿ ਉਹ ਜਿਹੜਾ ਪ੍ਰਭਾਵ ਹੈ ਘੱਟੋ ਘੱਟ ਮਾਝੇ ਇਲਾਕੇ ਦੇ ਵਿੱਚ ਜ਼ਰੂਰ ਹੋ ਜਾਏਗਾ, ਹੋਰ ਪਸਾਰ ਹੋ ਜਾਏਗਾ ਉਹਦਾ।
ਜੀ।
ਤਾਂ ਜੇ ਆਪਾਂ ਦੇਖੀਏ ਗੁਰਦਾਸਪੁਰ ਤੋਂ ਸ਼ੁਰੂ ਹੋ ਜਾਓ ਤਾਂ ਹਰੀਕੇ ਵਾਲੇ ਪੁਲ ਤੱਕ ਤਾਂ ਫਿਰ ਹੈ ਹੀ ਹੈ, ਠੀਕ ਹੈ ਨਾ ਜੀ।
ਜੀ।
ਤਾਂ ਉਹਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜਿਹੜੀ ਕਿ ਸਿਆਸੀ ਤਨਜ਼ੀਮ ਐਲਾਨੀਆ ਬਣ ਚੁੱਕੀ ਆ, ਕੁਛ ਨਾ ਕੁਛ ਤੇ ਲੈ ਕੇ ਜਾਏਗੀ। ਤਾਂ 27 ਵਾਲੀ ਖੇਡ ਤਾਂ ਸਾਫ਼ ਹੈ।
ਜੀ।
ਜੇ ਮੰਨ ਲਓ ਕੋਈ 10 ਸੀਟਾਂ ਲੈ ਕੇ ਜਾਂਦੇ ਨੇ ਜਾਂ 8-10% ਵੋਟ ਲੈ ਕੇ ਜਾਂਦੇ ਆ, ਤਾਂ ਫਿਰ ਸਾਰੀ ਗੇਮ ਜਿਹੜੀ ਹੈ ਜਾਂ ਸਾਰੇ ਸਮੀਕਰਨ ਪ੍ਰਭਾਵਿਤ ਤੇ ਜ਼ਰੂਰ ਹੋਣਗੇ ਜੀ।
ਪ੍ਰਭਾਵਿਤ ਹੋਣਗੇ ਬਿਲਕੁਲ, ਕਿਸੇ ਦੀ ਵਧੂ ਵੋਟ, ਕਿਸੇ ਦੀ ਘਟੂ।
ਕਿ ਮਤਲਬ ਕਿ ਚਾਹੇ ਕੋਈ ਫਰਕ ਸੀਟਾਂ ਦੇ ਲਿਹਾਜ਼ ਨਾਲ, ਹੰਗ ਅਸੈਂਬਲੀ, ਕੁਝ ਵੀ ਜਿਹੜਾ ਹੋ ਸਕਦਾ ਹੈਗਾ।
ਜੀ।
ਤੁਹਾਨੂੰ ਮੈਂ ਦੱਸਿਆ ਸੀਗਾ ਨਾ ਕੱਲ ਰਾਹੁਲ ਗਾਂਧੀ ਨੇ ਕੀ ਕਿਹਾ ਕਿ ਅਸੀਂ 25,000 ਵੋਟ ਤੇ ਹਾਰੇ ਹਾਂ ਇੱਥੇ ਹਰਿਆਣੇ 'ਚ, ਤਾਂ ਪਿਛਲਾ ਇਲੈਕਸ਼ਨ ਬਿਹਾਰ ਦੇ ਵਿੱਚ ਸਿਰਫ 12,000 ਵੋਟਾਂ ਨਾਲ ਰਹਿ ਗਏ ਸਨ ਤੇਜਸਵੀ ਹੋਰੀ। ਤਾਂ ਮਤਲਬ ਇਹ ਹੁੰਦਾ ਕਿ ਕਈ ਵਾਰ ਕਿ ਤੁਹਾਡੀ ਜਿਹੜੀ ਸਰਕਾਰ ਬਣਦੀ ਬਣਦੀ ਹੈ ਨਾ, ਕੁਝ ਇਹਨਾਂ ਸਮੀਕਰਨਾਂ ਤੇ ਰਹਿ ਜਾਂਦੀ ਆ, ਠੀਕ ਹੈ ਨਾ ਜੀ।
ਜੀ।
ਉਹ ਨੰਬਰ ਸੀਟਾਂ ਦੇ ਕੱਲ ਨੂੰ ਕੀ ਹੋ ਸਕਦੇ, ਇੱਕ ਆਉਂਦੀ ਹੈ, ਦੋ ਆਉਂਦੀ ਹੈ, ਵੋਟ ਸ਼ੇਅਰ ਕਿੰਨਾ ਹੋਏਗਾ, ਉਹ ਚੀਜ਼ ਨੂੰ ਆਪਾਂ ਇੱਕ ਭਵਿੱਖ ਦੇ ਗਰਭ ਵਾਲਾ ਸਵਾਲ ਕਹਿ ਲਓ ਕਿ ਉਹ ਬਣਾ ਕੇ ਛੱਡ ਦਿੰਦੇ ਆ।
ਜੀ।
ਯਾਨੀ ਅਸਰ ਰਹੇਗਾ ਕੁਝ ਹਾਲਾਤ, ਕੁਝ ਸੰਭਾਵਨਾਵਾਂ ਤੇ ਮੁਨਹਸਰ ਕਰਕੇ। ਪਰੰਤੂ ਜਿਹੜਾ ਇਹ ਮਾਮਲਾ ਹੋਣ ਆ ਹੁਣ ਉਹਦੇ ਵਿੱਚ ਕੀ ਆ ਕਿ NSA ਜਿਹੜਾ ਵਧਾਇਆ ਸ਼ਾਇਦ ਤੀਜੀ ਵਾਰ, ਉਹਦੇ ਵਿੱਚ ਇਹ ਚੈਲੰਜ ਆ ਗਿਆ। ਤੇ ਮੈਂ ਤੁਹਾਨੂੰ ਕੀ ਕਹਿੰਦਾ ਸੀਗਾ, ਹੁਣ ਤੁਹਾਨੂੰ ਵੀ ਖਾਸਾ ਚਿਰ ਹੋ ਗਿਆ ਆਪਣੇ ਨਾਲ ਜੁੜਿਆ ਨੂੰ, iWorld ਨਾਲ ਜੁੜਿਆ ਨੂੰ, ਮੈਂ ਆਡੀਅੰਸ ਨੂੰ ਵੀ ਯਾਦ ਹੋਏਗਾ ਮੈਂ ਤੁਹਾਨੂੰ ਕੀ ਕਹਿੰਦਾ ਸੀ ਕਿ ਛੇਕੜ ਨਿਬੜਨਾ ਜਾ ਕੇ ਸੁਪਰੀਮ ਕੋਰਟ ਹੈ।
ਜੀ ਜੀ ਜੀ। ਜੀ। ਅੰਤ ਨੂੰ ਉੱਥੇ ਗੱਲਬਾਤ ਹੈ।
ਮੈਂ ਵਾਰ-ਵਾਰ ਕਹਿੰਦਾ ਸੀਗਾ ਕਿ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਮਤਲਬ ਰਿਹਾਈ ਵਾਲਾ ਫਾਰਮੂਲਾ ਹੈ ਨਾ, ਉਹ ਜਿੱਤ 'ਚ ਹੈ ਉਹ ਫਾਰਮੂਲਾ ਜਿਹੜਾ ਹੈ ਉਹ ਮਤਲਬ ਕਿ ਜਾਂ ਤਾਂ ਹੈ ਉਹਨਾਂ ਦੇ ਕੋਲ, ਕੇਂਦਰੀ ਤਾਕਤ ਕੋਲ, ਸਟੇਟ ਕੋਲ, ਤੇ ਜਾਂ ਸੁਪਰੀਮ ਕੋਰਟ ਕੋਲ।
ਹੂੰ ਹੂੰ ਜੀ ਬਿਲਕੁਲ।
ਠੀਕ ਹੈ, ਹੇਠਲੀਆਂ ਅਦਾਲਤਾਂ ਇਹੋ ਜਿਹੇ ਨਾਜ਼ੁਕ ਮਾਮਲਿਆਂ 'ਚ ਅੱਜਕੱਲ ਆਪਣਾ ਰਵੱਈਆ ਬਿਲਕੁਲ ਸਿੱਧਾ ਸਟੀਕ ਰੱਖ ਕੇ ਚੱਲਦੀਆਂ ਨੇ, ਹਾਈ ਪ੍ਰੋਫਾਈਲ ਮਾਮਲਿਆਂ 'ਚ, ਸੰਵੇਦਨਸ਼ੀਲ ਮਾਮਲਿਆਂ ਦੇ ਵਿੱਚ।
ਹੂੰ
ਤਾਂ ਸੁਪਰੀਮ ਕੋਰਟ 'ਚ ਇੱਕ ਫਿਰ ਬੜੀ ਜ਼ਬਰਦਸਤ ਲੜਾਈ ਹੁੰਦੀ ਆ ਤਰਕਾਂ ਦੀ, ਦਲੀਲਾਂ ਦੀ, ਸਬੂਤਾਂ ਦੀ, ਜਾਂ ਜੋ ਇਤਿਹਾਸ ਦੇ ਵਿੱਚ ਫੈਸਲੇ ਆਏ ਹੁੰਦੇ ਆ ਜੁਡੀਸ਼ਰੀ ਦੇ ਵਿੱਚ, ਉਹ ਰਵਾਇਤਾਂ, ਪਿਰਤਾਂ, ਸਾਰਾ ਕੁਝ ਵੇਖਿਆ ਵਾਚਿਆ ਜਾਂਦਾ।
ਹੂੰ ਜੀ।
ਫਿਰ ਉਹ ਸੁਪਰੀਮ ਕੋਰਟ ਦਾ ਫੈਸਲਾ ਸੁਪਰੀਮ ਹੁੰਦਾ। ਸੋ ਇਸ ਵਾਸਤੇ ਮੇਰਾ ਇਹੀ ਮੰਨਣਾ ਸੀਗਾ ਕਿ ਅਖੀਰ ਇਹ ਭਾਵੇਂ ਕਿਤੇ ਵੀ ਚਲੇ ਜਾਣ, ਜੋ ਮਰਜ਼ੀ ਕਰ ਲੈਣ, ਜਿਤਾ ਲੈਣ, ਜਾਂ ਤਾਂ ਉਹ ਛੱਡਣਗੇ ਆਪਣੀ ਮਰਜ਼ੀ ਦੇ ਨਾਲ ਤੇ ਜਾਂ ਕੁਝ ਨਿਬੇੜਾ ਜਾ ਕੇ ਸੁਪਰੀਮ ਕੋਰਟ 'ਚ ਹੋਏਗਾ।
ਹੂੰ ਜੀ ਜੀ।
ਪਰ NSA ਜਿਹੜਾ ਜੇ ਤਾਂ ਉਸ ਮਾਮਲੇ 'ਚ ਹੀ ਰਹਿੰਦਾ, ਜਿਵੇਂ ਅਜਨਾਲੇ ਵਾਲਾ ਸਾਰਾ ਘਟਨਾਕ੍ਰਮ ਸੀ, ਤਦ ਸੁਖਮ ਸਭ ਕੁਝ ਵੱਖਰੀ ਕਿਸਮ ਦਾ ਸੀ ਮਾਮਲਾ।
ਹੂੰ
ਪਰ ਹੁਣ ਤੁਹਾਨੂੰ ਪਤਾ ਨਾ ਕਿ ਗੁਰਪ੍ਰੀਤ ਹਰੀ ਨਾਂ ਦਾ ਮਾਮਲਾ ਨਾਲ ਜੁੜ ਗਿਆ ਨਾ, ਤਾਂ ਉਹ ਮਾਮਲਾ ਵੀ ਨਾਲ ਜੁੜ ਗਿਆ।
ਨਾ, ਬਿਲਕੁਲ ਜੀ।
ਸ਼ਾਇਦ ਉਸ ਗਰਾਊਂਡ ਤੇ ਹੀ ਕਾਨੂੰਨੀ ਲੜਾਈ, ਹਾਲਾਂਕਿ ਦੇਖੋ ਮੈਨੂੰ ਇਹ ਪਤਾ ਨਹੀਂ ਹੈ ਕਿ ਇਹਨਾਂ ਦੇ ਗਰਾਊਂਡਸ ਕੀ ਹੋਣਗੇ, ਉਹਨਾਂ ਦਾ ਮਤਲਬ ਕਿ ਆਰਗੂਮੈਂਟ ਕਿਸ ਤਰ੍ਹਾਂ ਦਾ ਹੋਏਗਾ, ਉਹ ਤੇ ਕਾਨੂੰਨੀ ਦਲੀਲਾਂ ਦਾ ਭੇੜ ਹੈ, ਵਕੀਲਾਂ ਦਾ ਭੇੜ ਹੈ।
ਹਾਂਜੀ।
ਪਰ ਮੇਰਾ ਇਹ ਮੰਨਣਾ ਹੈ ਕਿ ਜ਼ਿਆਦਾਤਰ ਇਹ ਜਿਹੜੀ ਕਾਨੂੰਨੀ ਲੜਾਈ ਉੱਥੇ ਲੜੀ ਜਾਏਗੀ NSA ਤੀਜੇ ਸਾਲ 'ਚ ਵਧਾਉਣ ਨੂੰ, ਤਾਂ ਉਹਦਾ ਕਿਤੇ ਨਾ ਕਿਤੇ ਜੇ ਆਪਾਂ ਕੇਂਦਰੀ ਨੁਕਤਾ ਦੇਖੀਏ ਤੇ ਰਹੇਗਾ ਜ਼ਰੂਰ ਹੈ ਕਿ ਇੱਥੇ ਹੀ ਬਹਿਸ ਛਿੜੇਗੀ ਜ਼ਿਆਦਾ ਇਸ ਮਾਮਲੇ ਦੇ ਵਿੱਚ ਹੀ।
ਹੂੰ ਜੀ ਜੀ। ਹੂੰ ਮਤਲਬ ਅਜੇ ਬਹੁਤ ਹੀ ਜਲਦੀ ਤੇ ਬਹੁਤਾ ਕੁਝ ਸਾਫ਼ ਨਹੀਂ ਹੋਣ ਵਾਲਾ, ਅਜੇ ਸਮਾਂ ਲੱਗੇਗਾ।
ਨਹੀਂ ਸੁਖਮ ਸਾਹਿਬ, ਕਿਉਂਕਿ ਸੁਪਰੀਮ ਕੋਰਟ ਨੂੰ ਤੁਸੀਂ ਪ੍ਰੈਡਿਕਟ ਕਿੱਦਾਂ ਕਰ ਸਕਦੇ ਹੋ ਕਿ ਉੱਥੇ ਜਾ ਕੇ ਕੀ ਕਿਸ ਨੇ ਰੱਖਣਾ ਹੈ, ਕਿਸ ਨੇ ਆਪਣੀ ਗੱਲ ਜਿਹੜੀ ਉੱਥੇ ਸਾਬਤ ਕਰਨੀ, ਉਹ ਸਾਰਾ ਕੁਝ ਆਪਾਂ ਨਹੀਂ, ਉਹ ਤਾਂ ਕੋਈ ਤਗੜਾ ਵਕੀਲ ਵੀ ਤੁਹਾਨੂੰ ਔਨ ਕੈਮਰਾ ਨਹੀਂ ਦੱਸੇਗਾ ਕਿ ਆਹ ਕੁਝ ਹੋਏਗਾ ਕੋਰਟ ਦੇ ਵਿੱਚ।
ਜੀ ਜੀ। ਹੂੰ ਹਾਂਜੀ, ਹਾਂ, ਬਿਲਕੁਲ ਬਿਲਕੁਲ ਬਿਲਕੁਲ।